ਸਰ, क्या ਨਾਮ ਹੈ?
ਸਰ ਜੀ, ਮੇਰਾ ਨਾਮ ਗਗਨ ਹੈ ਜੀ।
ਸਰ, ਕੱਲ V2 'ਚ ਇੱਕ ਵੀਡੀਓ ਵਾਇਰਲ ਹੋਈ ਸੀ।
ਅੱਛਾ ਜੀ।
ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਫਿਲਮ ਦੇਖਦੇ ਟਾਈਮ ਲੋਕਾਂ ਨੂੰ ਪਰੇਸ਼ਾਨੀ ਹੋਈ, ਪ੍ਰੋਬਲਮ ਹੈ। ਕੀ
ਸਰ, ਕੋਈ ਆਵਾਜ਼ ਬੰਦ ਹੋ ਗਈ ਸੀ ਜਿਸ ਤੋਂ ਬਾਅਦ ਕੋਈ ਹੰਗਾਮਾ ਵਗੈਰਾ ਹੋਇਆ V2B ਦੇ ਵਿੱਚ? ਕੀ ਮਾਮਲਾ ਕੀ ਸੀ, ਇਨਸੀਡੈਂਟ ਕੀ ਸੀਗਾ?
ਸਰ, ਕੁਛ ਨਹੀਂ ਸਰ, 2:30 ਵਜੇ ਦਾ ਸਾਡਾ ਸ਼ੋਅ ਸੀਗਾ, ਹਾਊਸਫੁੱਲ ਸ਼ੋਅ ਸਾਡਾ।
ਕਿਹੜੀ ਫਿਲਮ ਚੱਲ ਰਹੀ ਸੀ?
ਇਹ ਨਰਸਿਮਹਾ ਸ਼ੋਅ ਸੀਗਾ ਸਾਡਾ, ਨਰਸਿਮਹਾ ਮੂਵੀ ਦਾ ਨਾਮ ਸੀ। 250-300 ਬੰਦਾ ਅੰਦਰ ਬੈਠਾ ਸੀ ਆਰਾਮ ਨਾਲ। ਇਹ ਕੀ ਹੋਇਆ, ਇੱਕ ਟੈਕਨੀਕਲ ਗਲਿਚ ਆਇਆ ਸਾਊਂਡ ਬਾਰ ਦੇ ਵਿੱਚ, ਆਪਣਾ ਜਿਹੜਾ ਸਾਊਂਡ ਸਿਸਟਮ ਹੈਗਾ ਉਹਦੇ ਵਿੱਚ ਇੱਕ ਟੈਕਨੀਕਲ ਗਲਿਚ ਆਇਆ।
ਜੀ।
ਦੇਖੋ, ਇੱਕ ਮਸ਼ੀਨਰੀ ਆ, ਉਹ 'ਚ ਕੋਈ ਜਿਹੜੀ ਮਰਜ਼ੀ ਚੀਜ਼ ਆ, ਕੋਈ ਗਲਤ ਉਹ ਆ ਸਕਦੀ ਹੈ, ਕੋਈ ਟੈਕਨੀਕਲ ਪ੍ਰੋਬਲਮ ਆ ਸਕਦੀ ਹੈ। ਇਹ ਹੁਣ ਸਾਨੂੰ ਤਾਂ ਪਤਾ ਨਹੀਂ, ਪੁੱਛ ਕੇ ਤਾਂ ਆਉਣ ਤੋਂ ਲੱਗੀ।
ਬਿਲਕੁਲ।
ਸਭ ਤੋਂ ਪਹਿਲਾ ਪੁਆਇੰਟ ਇਹ ਆ, ਮੈਂ ਤੇ 15 ਮਿੰਟ ਵਾਸਤੇ ਸਾਡੇ ਸਾਊਂਡ ਬੰਦ ਹੋਈ ਸਾਡੀ ਟੋਟਲੀ। 15 ਕੁ ਮਿੰਟ ਬਾਅਦ ਕਈ ਕਸਟਮਰ ਆਏ, ਹਾਈਪਰ ਹੋਏ, ਉਹਨਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਨੂੰ ਔਨ the spot ਅਸੀਂ ਦਿੱਤਾ ਰਿਫੰਡ। ਜੋ ਆਖੋ ਸਾਡੇ ਕੋਲ ਬਕਾਇਦਾ ਸਾਡੇ ਪ੍ਰੂਫ ਹੈਗੇ ਆ। ਆਹ ਸਾਡੇ proof ਘੱਟੋ ਘੱਟ 250 ਪਲੱਸ ਬੰਦਾ ਸੀਗਾ।
ਕਿੰਨਾ ਕੁ ਬੰਦਾ ਸੀ ਇਸ ਮੂਵੀ ਦੇ ਵਿੱਚ ਬੈਠਾ?
ਤੇ ਅਸੀਂ 60 ਤੋਂ 70 ਹਜ਼ਾਰ ਰੁਪਏ ਦਾ ਅਸੀਂ ਰਿਫੰਡ ਅਸੀਂ ਦੇ ਚੁੱਕੇ ਸੀ ਔਨ the spot 15 ਮਿੰਟਾਂ ਦੇ ਵਿੱਚ।
ਠੀਕ ਹੈ।
ਕਈ ਕਸਟਮਰ ਬੜੇ ਵਧੀਆ ਸੀ, ਉਹਨਾਂ ਨੇ ਸਾਤੋਂ ਕਿਹਾ ਸਾਨੂੰ ਨੈਕਸਟ ਸ਼ੋਅ 'ਚ ਕਰ ਦਿਓ, ਅਸੀਂ ਉਹ ਵੀ ਕਰਤਾ। ਉਸੇ ਟਾਈਮ ਪੀਰੀਅਡ ਦੇ ਵਿੱਚ, ਇੱਕ ਅੱਧੇ ਘੰਟੇ ਦੇ ਵਿੱਚ, ਟਾਈਮ ਸਲੋਟ ਦੇ ਵਿੱਚ ਅਸੀਂ ਉਸੇ ਸ਼ੋਅ 'ਚ ਵੀ ਉਹਨਾਂ ਨੂੰ ਐਡਜਸਟ ਕਰਤਾ। ਠੀਕ ਹੈ ਜੀ। ਹੁਣ ਕਈ ਕਸਟਮਰਾਂ ਨੇ ਰਿਫੰਡ ਮੰਗਿਆ, ਅਸੀਂ ਪਾਰਕਿੰਗ ਤੱਕ ਦੇ ਵੀ ਪੈਸੇ ਕਸਟਮਰਾਂ ਨੂੰ ਅਸੀਂ ਆਪ ਦਿੱਤੇ, ਪਾਰਕਿੰਗ ਤੱਕ ਦੇ ਵੀ ਪੈਸੇ, ਆਨਲਾਈਨ ਬੁਕਿੰਗ ਦੇ ਵੀ ਪੈਸੇ ਅਸੀਂ ਰਿਫੰਡ ਕਰਵਾਏ ਕਸਟਮਰਾਂ ਨੂੰ। 70,000 ਪਲੱਸ ਦੀ ਅਸੀਂ ਰਿਫੰਡਿੰਗ ਦੇਤੀ ਖੜੇ ਪੈਰ। ਉਸ ਤੋਂ ਬਾਅਦ ਕਈ ਸ਼ਰਾਰਤੀ ਅਨਸਰਾਂ ਵੱਲੋਂ ਕਿ ਸਿਨੇਮੇ ਨੂੰ ਵੀਡੀਓ ਬਣਾਉਣ ਲੱਗ ਗਏ, ਸਾਡੇ ਸਟਾਫ ਦੇ ਨਾਲ ਮਿਸਬਿਹੇਵ ਕਰਨ ਲੱਗ ਗਏ, ਉਹਨਾਂ ਨੂੰ ਧਮਕੀਆਂ ਦੇਣ ਲੱਗ ਗਏ ਕਿ ਕੋਕ ਲਿਆਓ, ਸੈਂਡਵਿਚ ਲਿਆਓ, ਪੌਪਕੌਰਨ ਲਿਆਓ। ਇਹ ਕੋਈ ਗੱਲ ਥੋੜ੍ਹਾ ਨਾ, ਕੋਈ ਦਿੱਕਤ ਹੈ, ਲੇਡੀ ਸਟਾਫ ਹੈ, ਲੇਡੀ ਸਟਾਫ ਨੂੰ ਉਹਨਾਂ ਕੰਮ ਕਰਨ ਵਾਲੇ ਬੱਚੇ ਨੇ, ਉਹ ਜੀਐਮ ਨਾਲ ਗੱਲ ਕਰੋ। ਹਰ ਇੱਕ ਚੀਜ਼ ਦਾ, ਹਰ ਇੱਕ ਲਾਈਨ 'ਚ ਹਰ ਇੱਕ ਜੀਐਮ ਹੈ, ਏਜੀਐਮ ਹੈ, ਉਹਨਾਂ ਨਾਲ ਗੱਲ ਕਰੋ, ਦਿੱਕਤ ਹੋ। ਤੁਸੀਂ ਉਹਨਾਂ ਨੂੰ ਇੱਕ ਤਾਂ ਗਲਤ ਲੈਂਗੁਏਜ 'ਚ ਗੱਲ ਕਰ ਰਹੇ ਹੋ। ਅਗਰ ਕੋਈ ਦਿੱਕਤ ਆ ਕਸਟਮਰ ਦੇ, ਦੋ ਚਾਰ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਸਾਰਾ ਮਾਹੌਲ ਖਰਾਬ ਕੀਤਾ ਤੇ ਆਪਣਾ ਸਾਰੇ ਕਸਟਮਰ ਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਮਤਲਬ ਲਮਸਮ ਇੰਨੀ ਗੱਲ ਸੀਗੀ ਨਹੀਂ ਜਿਹਨੂੰ ਉਹਨਾਂ ਨੇ ਵਧਾਤੀ। ਤੁਸੀਂ ਬੇਸ਼ੱਕ ਜਿਹੜੇ ਮਰਜ਼ੀ ਉੱਤੇ ਵੀਡੀਓ ਪਈ ਹੈ, ਤੁਸੀਂ ਆਪ ਚੈੱਕ ਕਰ ਲਓ। ਆਹ ਸਾਡੀ ਰਿਵਿਊ ਆ, ਪੋਜ਼ਿਟਿਵਿਟੀ ਰਿਵਿਊ। ਅਸੀਂ ਕਿਉਂ ਕਰਾਂਗੇ? ਅਸੀਂ ਜੇ ਗਲਤ ਆ, ਅਸੀਂ 2020 ਤੋਂ ਹੈਂਡਓਵਰ ਲਿੱਤਾ ਹੋਇਆ, ਐਸਆਰਐਸ ਸੀਗਾ, ਅਸੀਂ B2B ਵਾਲਿਆਂ ਨੇ ਹੈਂਡਓਵਰ ਕੀਤਾ ਹੋਇਆ।
ਕਿੰਨੇ ਸਾਲ ਤੋਂ ਤੁਹਾਡਾ?
ਤੇ 5 ਸਾਲ ਹੋ ਗਏ ਤੇ 2000 ਪਲੱਸ ਫਿਲਮਾਂ ਅਸੀਂ ਚਲਾ ਬੈਠੇ ਹੋਏ ਆ। ਅੱਗੇ ਕਿਉਂ ਨਹੀਂ ਵੀਡੀਓ ਵਾਇਰਲ ਹੋਈ? ਹੁਣ ਕਿਵੇਂ ਹੋ ਗਈ? ਹੁਣ ਕਿਉਂ ਹੋ ਗਈ? ਅਸੀਂ, ਮੈਂ ਕਹਿੰਦਾ ਕੁਰਸੀ ਦੇ ਸਪਰਿੰਗ ਤੱਕ ਵੀ ਅਸੀਂ A to Z change ਕਰਾਏ ਆ। ਤੁਸੀਂ A to Z washroom ਦੇਖੋ ਸਾਡੇ, ਪਹਿਲਾਂ ਕੀ ਕੰਡੀਸ਼ਨ ਸੀਗੀ ਐਸਆਰਐਸ ਵੇਲੇ ਤੇ ਹੁਣ ਵੇਖੋ ਜਾ ਕੇ, ਪਤਾ ਲੱਗਦਾ। ਲੋਕੀ ਕਹਿੰਦੇ ਵਾਕਈ ਰਿਕਲਾਈਨਰ ਅਸੀਂ ਲਿਆਏ ਤੇ ਆਪਣਾ ਕਹਿੰਦੇ ਕੋਟ ਸੈਟ ਵਾਲੀਆਂ ਕੁਰਸੀਆਂ ਅਸੀਂ ਲੈ ਆਏ, ਆਫਰ ਅਸੀਂ ਲਾਈਆਂ, ਐਂਡ ਜੋ ਜੋ ਕਸਟਮਰ ਸਾਨੂੰ ਰਿਵਿਊ ਦੇ ਕੇ ਗਏ, ਅਸੀਂ ਕਸਟਮਰ ਦੀ ਜ਼ਬਾਨ ਤੇ ਫੁੱਲ ਚੜਾਈ ਗਏ। ਹੁਣ ਇਸ ਤੋਂ ਵੱਧ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ। ਜੇ ਹੁਣ ਟੈਕਨੀਕਲ ਫਾਲਟ ਆ ਗਿਆ, ਇਹ 'ਚ ਨਾ ਮੇਰੀ ਦਫ਼ਤਰ ਆਫਿਸ ਦੀ ਲੇਡੀ ਸਟਾਫ ਦਾ ਕਸੂਰ, ਇਹ 'ਚ ਮੇਰਾ AGM ਦਾ ਥੋੜ੍ਹਾ ਕਸੂਰ, GM ਦਾ ਨਾ ਕਸੂਰ। ਤੁਸੀਂ ਡੀਫੇਮ ਕੁਝ ਆਪਣੇ ਵਿਊਜ਼ ਲਈ ਇਹ ਚੀਜ਼ ਕਰਨ ਲੱਗ ਗਏ, ਇਹ ਚੀਜ਼ ਨਹੀਂ, ਇਹ ਚੀਜ਼ ਗਲਤ ਹੈ। ਆਉਣ ਵਾਲੇ ਟਾਈਮ ਲਈ ਮੈਂ ਤਾਂ ਇਹ ਕਰਨਾ, ਜਿਹੜੀ ਮੈਂ ਆਡੀਅੰਸ ਨੂੰ ਇਹ ਅਪੀਲ ਕਰਦਾ, ਪਹਿਲਾਂ ਚੈੱਕ ਕਰੋ ਕਿ ਉਹਨਾਂ ਨੇ ਕੀ ਕੀਤਾ। ਸਾਡੀ ਨੈਗੇਟਿਵਿਟੀ ਦਿਖਾਤੀ। ਅੱਜ ਜਿਹੜਾ ਅਸੀਂ ਰਿਫੰਡ ਕੀਤਾ, ਇਹ ਕਿਸੇ ਨੇ ਦਿਖਾਇਆ? ਇਹ ਚੀਜ਼ ਤਾਂ ਕਿਸੇ ਨੇ ਦਿਖਾਇਆ ਹੀ ਨਹੀਂ। ਉਹੀ ਚੀਜ਼ ਕਹਿ ਰਿਹਾ, ਇਹ ਚੀਜ਼ ਕਿਸੇ ਨੇ ਨਹੀਂ ਦਿਖਾਈ, ਸਾਡੀ ਨੈਗੇਟਿਵਿਟੀ ਦਿਖਾਤੀ, ਪੋਜ਼ਿਟਿਵਿਟੀ ਕਿਉਂ ਨਹੀਂ? 70,000 ਰੁਪਿਆ ਖੜੇ ਪੈਰ ਕਿਸੇ ਨੂੰ ਰਿਫੰਡ ਦੇਣਾ, ਦੱਸੋ 70,000 ਰੁਪਇਆ ਥੋੜਾ ਹੁੰਦਾ ਰਿਫੰਡ ਦੇਣਾ? ਉਹ ਵੀ 15 ਮਿੰਟ ਬਾਅਦ ਉਸੀ ਸ਼ੋਅ 'ਚ ਕਸਟਮਰ ਆਰਾਮ ਨਾਲ ਬਹਿ ਗਏ। ਉਸ ਤੋਂ ਬਾਅਦ ਕਿ ਸਰ ਕੋਈ ਗੱਲ ਨਹੀਂ, ਹੋ ਜਾਂਦਾ, ਅਸੀਂ ਵੀ ਕੰਮ ਵਾਲੇ ਬੰਦੇ ਆ, ਕਈ ਵਾਰੀ ਦਿੱਕਤ ਹੋ ਗਈ, ਸਭ ਮਕੈਨਿਕ ਮਸ਼ੀਨਰੀ ਹੈ, ਕਦੇ ਵੀ ਦਿੱਕਤ ਆ ਰਹੀ, ਉਹ ਆ ਗਏ ਕਸਟਮਰ ਆਪਣੇ ਸਾਡੇ ਸਟਾਫ ਨੂੰ ਕੋਕ ਦੋ, ਪੋਪਕਨ ਦੋ, ਆਹ ਚੀਜ਼ ਕੋਈ ਚੰਗੀ ਹੈ?
ਹੁਣ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਸੀ, ਉਹਨਾਂ ਤੇ ਕੋਈ ਕਾਰਵਾਈ?
ਸਰ, ਇਹ ਤਾਂ ਅਸੀਂ ਆਪਣੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਜੋ ਵੀ ਆਪਾਂ ਨੂੰ ਅੱਗੇ ਵਾਲੀ ਫਿਊਚਰ ਜੋ ਵੀ ਦਿੱਕਤ ਹੋਊਗੀ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
Ludhiana ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
Ludhiana ਵਾਸੀਆਂ ਨੂੰ ਮੇਰਾ ਇਹ ਅਪੀਲ ਹੈ ਕਿ ਬਿਨਾਂ ਕਿਸੇ, ਜਿਵੇਂ ਇੱਕ ਨਾ ਇੰਗਲਿਸ਼ 'ਚ ਕਹਾਵਤ ਹੈ, "Don't judge the books by its cover", ਕਿ ਕਿਸੇ ਬੰਦੇ ਨੂੰ ਉਹਦੇ ਕੱਪੜੇ ਦੇਖ ਕੇ ਨਾ ਜੱਜ ਕਰੋ। ਉਹ ਤੁਸੀਂ ਸਾਡੀ ਪੋਜ਼ਿਟਿਵਿਟੀ ਦੇਖੋ, ਤੁਸੀਂ ਆਓ, ਸੇਮ ਫੁੱਟਫਾਲ ਹੋਣਾ, ਤੁਹਾਨੂੰ ਐਂਡ ਲਗਜ਼ਰੀ ਫੀਲ ਕਰਾਇਆ ਜਾਊਗਾ। ਸਾਡਾ ਮੇਨ ਹੈ ਕਸਟਮਰ ਨੂੰ ਉਹ ਕਰਨਾ ਸੈਟੀਸਫਾਈਡ, ਬਸ।